ਪਰੰਤੂ ਇਹ ਜੋ 25 ਕਿਸਾਨਾਂ ਦੇ ਕਤਲ ਦਾ ਪਰਚਾ ਦਰਜ ਹੋਇਆ ਹੈ ਜੇ ਕਹਿੰਦੇ ਵੀ ਜਿਹੜੇ ਵੀ ਕਿਸਾਨਾਂ ਨੇ ਮੋਦੀ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ ਸੀ ਉਹ ਪਹਿਲਾਂ ਮੈਂ ਗੱਲ ਦੱਸਾਂ ਕਿਸੇ ਨੇ ਸੜਕ ਨਹੀਂ ਕੀਤੀ ਰਹੀ ਕੁਝ ਨਹੀਂ ਕਰਿਆ ਜੇ ਕੋਈ ਕਿਸਾਨ ਹੈਗੇ ਸੀਗੇ ਚਾਹੇ ਉਹਨਾਂ ਨੇ ਮਾਰੇ ਮੋਟੇ ਕਾਲੇ ਝੰਡੇ ਦਿਖਾਤੇ ਬਾਹਰ ਖੜਕੇ ਵਿਰੋਧ ਕਰਿਆ ਸੜਕ ਤੋਂ ਪਾਸੇ ਹੋ ਕੇ ਕਿਸੇ ਨੇ ਘਰਾਉਣੀ ਨਹੀਂ ਕਰਿਆ ਪਰ ਮੋਦੀ ਤਾਂ ਮੁੜ ਕੇ ਆਇਆ ਸੀ ਉਹਦੇ ਉੱਥੇ ਇਕੱਠ ਨਹੀਂ ਹੋਇਆ ਸੀ ਸਾਰੀਆਂ ਕੁਰਸੀਆਂ ਖਾਲੀ ਪਈਆਂ ਦੀਆਂ ਕੋਈ ਲੋਕਾਂ ਦਾ ਸ਼ਾਹ ਨਹੀਂ ਸੀ ਵੀ ਇੱਥੇ ਮੋਦੀ ਆਊਗਾ ਬਿਲਕੁਲ ਨਹੀਂ ਤਾਰਾ ਜੋ ਮੁਰਨਾ ਪੈ ਗਿਆ ਜਦੋਂ ਕੱਠ ਨਹੀਂ ਫਿਰ ਲੀਡਰ ਜਾਂਦਾ ਨਹੀਂ ਹੁੰਦਾ ਇਹ ਇਸ ਸਰਕਾਰ ਦੀ ਹੀ ਸੈਂਟਰ ਸਰਕਾਰ ਦੀ ਨਿੰਦਿਆ ਕਰਦੇ ਆ ਜੇ ਸੈਂਟਰ ਸਰਕਾਰ ਨੇ ਪਰਚਾ ਦਰਜ ਕਰਾਇਆਗਾ ਮਾੜੀ ਗੱਲ ਹੈ ਕਿਸਾਨ ਇੱਕ ਸੰਘਰਸ਼ ਕਰਦੇ ਨੇ ਆ ਉਹਦਾ ਤੇ ਜੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਸੈਂਟਰ ਸਰਕਾਰ ਦੇ ਖਿਲਾਫ ਤੇ ਫਿਰ ਭਗਵਾਨ ਤੇ ਇਸ ਗੱਲ 'ਤੇ ਘਿਰੂ ਆ ਮਾੜੀ ਗੱਲ ਕੀਤੀ ਹੈ ਉਸ ਮੌਕੇ ਚੰਨੀ ਮੁੱਖ ਮੰਤਰੀ ਸੀਗਾ ਮੁੱਖ ਮੰਤਰੀ ਚੰਨੀ ਨੇ ਕਿਸੇ ਦੇ ਪਰਚਾ ਕੋਈ ਦਰਜ ਨਹੀਂ ਕਰਿਆ ਸਿਰ ਜੋ ਕੁਸਮਾਰਾ ਮੋਟਾ ਸੈਂਟਰ ਕਰਦੀ ਸੀ ਚਿੱਟਾ ਜਵਾਬ ਦੇਤਾ ਤਾਂ ਅਸੀਂ ਇਹ ਕਹਿੰਦੇ ਆ ਕਿ ਬਹੁਤ ਵੱਡਾ ਧੱਕਾ ਹੈ ਮਾੜੀ ਗੱਲ ਕਰੀਏ ਹੈ ਕਤਲ ਦਾ ਪਰਚਾ ਦਰਜ ਕੀਤਾ ਗਿਆ ਕਹਿੰਦੇ ਜੀ ਕਿਸਾਨਾਂ ਦੇ ਜਿਹੜਾ ਨੇ ਮੋਦੀ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਾਤਲ ਨਹੀਂ ਹੋ ਤਿੰਸੋ 7 ਹੁੰਦੀ ਹੈਗੀ ਕਾਤਲ ਇਰਾਦਾ ਕਾਤਲ ਹੁੰਦਾ ਕਾਤਲ ਨਹੀਂ ਹੁੰਦਾ ਹੁੰਦਾ ਮੈਂ ਇਹ ਸਭ ਗੱਲ ਦੱਸਾਂ ਜੇ ਫਿਰ ਕਾਤਲ ਹੋ ਜਾਂਦਾ ਫਿਰ ਤਾਂ ਮੋਦੀ ਮਰ ਜਾਂਦਾ ਫਿਰ ਤਾਂ ਮਤਲਬ ਉਹ ਉਹਦੀ ਬੰਦੇ ਫੜੇ ਜਾਂਦੇ ਇਹ ਨੂੰ ਇਰਾਦਾ ਕਾਤਲ ਕਹਿੰਦੇ ਨੇ ਵੀ ਮਾਰ ਦਾ ਇਰਾਦਾ ਤੇਗਾ ਪਰ ਸਾਡੇ ਲੀਡਰਾਂ ਦਾ ਕਿਸੇ ਲੀਡਰ ਨੂੰ ਕੋਈ ਮਾਰਨ ਦਾ ਇਰਾਦਾ ਨਹੀਂ ਅਸੀਂ ਨਾਰੇ ਲਾ ਸਕਦੇ ਹਾਂ ਅਸੀਂ ਝੰਡੇ ਕਾਲੇ ਝੰਡੇ ਦਿਖਾ ਸਕਦੇ ਹਾਂਗੇ ਅਸੀਂ ਬਹਿ ਕੇ ਸ਼ਾਂਤਮਈ ਆਵਾਜ਼ ਦਾ ਦੋਲਣ ਕਰ ਸਕਦੇ ਹਾਂ ਮੈਂ ਦੋਨੋਂ ਸਰਕਾਰਾਂ ਦੀ ਨਿੰਦਿਆ ਕਰਦਾ ਜੇ ਉਹਨਾਂ ਦੇ ਪਰਚਾ ਤਾਂ ਦਿੱਤਾ ਛੇਤੀ ਛੇਤੀ ਉਹ ਪਰਚੇ ਵਾਪਸ ਲਵੇ ਤੇ ਨਹੀਂ ਇਸ ਮੁੱਦੇ ਤੇ ਜਥੇਵੰਦੀਆਂ ਅਸੀਂ ਅਸਹਿਮ ਨਹੀਂ ਹਾਂ ਤਾਂ ਅਸੀਂ ਉਹਦੀ ਹਮਾਇਤ ਕਰਾਂਗੇ ਮੇਰਾ ਖਿਆਲ ਹੈ ਜਦੋਂ ਅੰਦੋਲਨ ਚੱਲਦਾ ਠੀਕ ਚੱਲ ਦੱਲੇ ਵਾਲਾ ਸਾਹਿਬ ਵੀ ਬੈਠਾ ਸੀ ਸਾਡੀਆਂ ਸਾਰੀਆਂ ਜਥੇਵੰਦੀਆਂ ਅਸੀਂ ਉਹਦੀ ਚਿੰਤਾ ਕਰਦੇ ਜੀ ਕਿ ਸਾਡੇ ਵੀ ਦੱਲੇ ਜਾਨ ਨੂੰ ਹਜੇ ਵੀ ਖਤਰਾ ਹੀ ਹੈ ਜੇ ਆਪਾਂ ਬੁੱਝ ਲਈਏ ਚਲੋ ਉਹ ਤਾਂ ਉਸ ਜਥੇ ਦੀ ਬੰਦੀ ਦੀ ਪਾਲਸੀ ਆ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ ਨਾ ਇਹਨੂੰ ਮੈਂ ਗਲਤ ਕਹਾਣਾ ਮੈਂ ਠੀਕ ਹਾਂ ਉਹ ਆਪਾਂ ਉਹਦੀ ਪਾਲਸੀ ਵਰਤਦੀਆਂ ਜਥੇਵੰਦੀਆਂ ਲੜ ਰਹੇ ਨੇ ਲੋਕ ਕਿਵੇਂ ਦੇ ਰਹੇ ਹੋ ਅੰਦੋਲਨ ਨੂੰ ਜਿਹੜਾ ਕਿੱਥੇ ਜੇ ਖੜਾ ਜੀ ਅੰਦੋਲਨ ਹੈ। ਅੰਦੋਲਨ ਜੀ ਨਾਲ ਲੋਕਾਂ ਦੀ ਹਮਦਰਦੀ ਹੈਗੀ ਹੈ ਵਧੀਆ। ਜੇ ਗੱਲਬਾਤ ਕਿਤੇ ਵੀ ਕਰਦੇ ਆਂਗੇ ਤੇ ਅਸੀਂ ਵੀ ਮੋਗੇ ਵਿੱਚ ਵੱਡੀ ਰੈਲੀ ਕਰਕੇ ਲਾਲ ਕਰ ਦਿੱਤੀਗਾ ਵੀ ਰਲ ਕੇ ਲੜਾਂਗੇ। ਪਰ ਸਾਡੀਆਂ ਮੇਰਾ ਖਿਆਲ ਹੈ ਕੱਲ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈਗੀ ਉਹਦੇ ਵਿੱਚ ਕੀ ਗਾਹ ਸ਼ਿਕਾ ਨਿਕਲਦਾ ਹੈਗਾ। ਸਾਡੀ ਆਪਦੇ ਮੋਰਚੇ ਦੀ ਮੀਟਿੰਗ ਹੋ ਗਿਆ। ਸਾਡੀ ਛੇ ਮੈਂਬਰੀ ਕਮੇਟੀ ਜਾਊਗੀ ਕਾਹਾਂ ਕੀ ਫੈਸਲਾ ਲੈਂਦੇ ਨੇਗੇ। ਕਿਹੜੀ ਜਿਹੜੀ ਕਿਹਾ ਦੋਲਣ ਚਲਾਉਣਾ ਉਹਨਾਂ ਦੀ ਰਾਏ ਨਾਲ ਚਲਾਇਆ ਜਾਊਗਾ। ਰੋਤੂ ਸਿੰਘ ਮਾਨਸਾ ਨੇ ਪੱਗ ਦਾ ਤੇ ਕੱਪੜੇ ਦਾ ਰੰਗ ਕਾਲਾ ਕਿਉਂ ਕਰਤਾ ਪੱਗ ਕਿਉਂ ਚੇਂਜ ਕਰ ਦਿੱਤੀ? ਪੱਗ ਮੈਸੇਜ ਚੇਂਜ ਕਰਤੀ ਜਦੋਂ ਅਸੀਂ ਉਦੋਂ ਗਏ ਸੀ ਭਗਵੰਤਵਲੇ ਮਤਲਬ ਸਿੱਧਰ ਨਾਲ ਅਸੀਂ ਫੈਸਲਾ ਕਰਿਆ ਦੀ ਮੇਰੀ ਜਥੇਬੰਦੀ ਨੇ ਜਿਹੜੀ ਸਾਡੀ ਮਾਨਸਾ ਦੀ ਟੀਮ ਸੀ ਵੀ ਸਾਰੇ ਕਾਲੀਆਂ ਪੱਗਾਂ ਮੰਨ ਲਏ ਜਦੋਂ ਉੱਥੇ ਸਾਨੂੰ ਚੰਡੀੜ ਚ ਬਾਣ ਨਹੀਂ ਦਿੱਤਾ ਸੀਗਾ। ਉਦੋਂ ਹੀ ਮੈਂ ਕਾਲੀ ਪੱਗ ਮੰਨ ਕੇ ਸੀ ਮੈਂ ਜਿਹੜਾ ਹੁਣ ਚੱਲਦਾ ਦੋਲਣਾ ਹੈ ਉਸ ਰੋਸ ਵਜੋਂ ਵੀ ਕਿਉਂ ਨਹੀਂ ਸਰਕਾਰ ਸੈਂਟਰ ਸਰਕਾਰ ਮੰਗਾਂ ਮੰਨਦੀ ਜਾਂ ਹਰਿਆਣਾ ਸਰਕਾਰ ਜਿੰਨਾ ਚਿਰ ਉਹ ਦੋਲਣ ਚੱਲੂਗਾ ਤਾਂ ਮੈਂ ਉਹ ਨਜ਼ਰ ਕਾਲੀ ਪੱਗ ਰੱਖੂਗਾ ਇੰਨੀ ਕਿ ਮੈਂ ਹਮੈਤ ਕਰ ਰਿਹਾ ਦੋਲਣ ਦੀ ਵੱਡੀ ਤਰ੍ਹਾਂ ਦੇ ਵਿੱਚ ਕਿਸਾਨ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਖਨੌਰੀਵਾਲ ਤੋਂ ਜਾਣ ਲੱਗੇ ਨੇ ਜਾਣਾ ਚਾਹੀਦਾ ਜਾਣਾ ਚਾਹੀਦਾ ਜ਼ਰੂਰ ਜਾਣਾ ਚਾਹੀਦਾ ਜਦੋਂ ਜਥੇਬੰਦੀਆਂ ਦਾ ਧਰਤਾਲ ਮਿਲ ਲੇਗਾ ਫਿਰ ਜਥੇਬੰਦੀਆਂ ਲੀਡਰ ਵੀ ਜਾਣਗੇ ਜਦੋਂ ਕੋਈ ਸੰਮਤੀ ਬੈ ਗਈ ਮੀਟਿੰਗਾਂ ਚੱਲਦੀਆਂ ਜੇ ਸੰਮਤੀ ਬੈ ਗਈ ਤਾਂ ਸਾਰੇ ਲੀਡਰ ਵੀ ਜਾਣਗੇ ਅਜੇ ਹੋਰ ਕਿੰਨੀਆਂ ਮੀਟਿੰਗਾਂ ਹੋਣੀਆਂ ਨੇ ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਆ ਮੈਂ ਵੀ ਇਹ ਗੱਲ ਸੋਚਦਾ ਮੀਟਿੰਗ ਤੋਂ ਮੀਟਿੰਗ ਹੀ ਨਿਕਲਦੀ ਆ ਗਾਹਾਂ ਕੋ ਉਹਨਾਂ ਨੇ ਦੁਬਾਰੇ ਪਹਿਲਾ ਮੀਟਿੰਗ 15 ਦੀ ਰੱਖ ਦਿੱਤੀ ਉਹਨਾਂ ਨੇ ਕਹਿੰਦੇ ਮੀਟਿੰਗ ਦੂਰ ਹੈ ਤਾਂ ਫਿਰ ਮੀਟਿੰਗ ਸਮਝ ਲੈ ਵੀ 13 ਦੀ ਕਰ ਲਈ ਦੀ 13 ਦੀ ਮੀਟਿੰਗ 'ਚ ਦੁਬਾਰੇ ਫੈਸਲਾ ਹੋ ਗਿਆ ਵੀ 18 ਦੀ ਮੀਟਿੰਗ ਕਰਾਂਗੇ ਪਰ ਉਹ ਸਾਥੀਆਂ ਨੇ 111 ਦਾ ਜਥਾ ਸਾਡੇ ਵਾਲੇ ਮੋਰਚੇ ਦੀ ਕੂਰੈ ਨੇ ਲਈ ਫਿਰ 111 ਦਾ ਜਥਾ ਮਤਲਬ ਉਹਨੇ ਫੇਰ ਬਹਾਦਰਾ ਜਿਵੇਂ ਅੱਜ ਪਨੀਰ ਨੇ ਫੇਰ ਐਲਾਨ ਕਰਿਆ ਕੋਈ ਸਾਡੀ ਰਾਇ ਨਹੀਂ ਲੀਨ ਕੀ ਕੱਲ ਦੀ ਮੀਟਿੰਗ ਫੈਸਲਾ ਹੁੰਦਾ ਕੀ ਕਰਨਾ ਉਹਨਾਂ ਨੇ ਕਹਿੰਦਾ ਵੀ ਇੱਕ ਇੱਕ 101 ਬੰਦਾ ਅਸੀਂ ਫੇਰ ਭੇਜਾਂਗੇ ਵੀ ਇਹ ਚ ਕੰਮ ਸਾਂਝਾ ਚਲਾਉਣਾ ਹੈ ਤਾਂ ਹਰ ਇੱਕ ਕਸਾਂ ਲੀਡਰ ਦੀ ਵਰਕਰਾਂ ਦੀ ਵੀ ਰੈਲੀ ਜਾਂਦੀ ਹੁੰਦੀ ਆ ਰੱਖ ਕੇ ਚੱਲਣ ਦਾ ਫਾਇਦਾ ਫੇਰ ਹੁੰਦਾ ਜੇ ਇਕੱਠੇ ਹੋਣ ਦਾ ਜ ਸਾਰੇ ਰਾਜਨ ਚੱਲਾਂਗੇ ਬਾਦ ਦੀ ਕੰਗਣਾ ਨਾਉ ਦੀ ਫਿਲਮ ਵੀ ਲੀਡ ਹੋ ਚੁੱਕੀ ਆ ਪੰਜਾਬ ਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਕੰਗਣਾ ਪਹਿਲਾ ਬਿਆਨਾਂ ਦੇ ਵਿੱਚ ਵੀ ਵਾਦ-ਵਵਾਦ ਚ ਰਹੀ ਆ ਅਸੀਂ ਕਹਿੰਦੇ ਆ ਵੀ ਉਹ ਫਿਲਮ ਨਹੀਂ ਚਲੋਣੀ ਚਾਹੀਦੀ ਕੱਲੇ ਪੰਜਾਬ ਜੀ ਨਹੀਂ ਸਾਰੇ ਪਿਆਰ ਤੇ ਪਰਦੇਸ ਚਲੋਣੀ ਚਾਹੀਦੀ ਸਿੱਖ ਬਾੜ ਵੀ ਰਹਿੰਦੇ ਨੇਗੇ ਜਿਹੜੀ ਚੀਜ਼ ਕੋਈ ਬਾਦਵਾਲ ਵਾਲੀ ਆ ਉਹ ਸੈਂਟਰ ਸਰਕਾਰ ਹੋਵੇ ਪੰਜਾਬ ਸਰਕਾਰ ਹੋਵੇ ਉਹਨੂੰ ਰੋਕਣਾ ਚਾਹੀਦਾ ਹੈਗਾ ਜਿਵੇਂ ਪਹਿਲਾਂ ਖਾਸਾ ਇੱਥੇ ਗੜਬੜ ਹੋਈ ਸੀ ਸਰਸੇ ਵਾਲੇ ਨੇ ਸਾਡੇ ਗੁਰੂ ਦਾ ਲਫਾਸ ਪਾਲੇ ਜੀ ਕਿੰਨਾ ਰੌਲਾ ਪਿਆ ਕਿੰਨੀ ਗੜਬੜ ਹੋਈ ਜੇ ਉਹ ਫਿਲਮ ਚੱਲੂਗੀ ਤਾਂ ਵਿਰੋਧ ਤਾਂ ਹੋਊ ਹੀ ਹੋਗਾ ਲਾਜ਼ਮੀ ਅਸੀਂ ਬੇਨਤੀ ਕਰਦੇ ਹਾਂ ਉਹ ਫਿਲਮ ਨੂੰ ਜਮੇ ਖਤਮ ਕਰ ਦੇਣ ਕਿਤੇ ਨਹੀਂ ਚੱਲਣ ਦੇਣੀ ਚਾਹੀਦੀ ਇਹ ਸਿੱਖ ਭਾਵਨਾ ਮੰਨ ਇੱਕ ਵੱਡੀ ਛੱਟ ਵੱਜਦੀ ਹੈ ਹੁਣ ਜੇ ਕੋਈ ਕਿਸੇ ਦੇ ਹੋਰ ਖਿਲਾਫ ਜ਼ਮਾੜੀ ਗੱਲ ਹੈ ਕਿ ਨਹੀਂ ਚਲਾਉਣੀ ਚਾਹੀਦੀ ਫਿਲਮ ਬਿਲਕੁਲ ਰੋਕ ਕਰ ਦੇਣੀ ਚਾਹੀਦੀ ਹੈ ਕਿਸਾਨਾਂ ਵੱਲੋਂ ਵੀ ਵੱਡੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਕਿਸਾਨਾਂ ਦੇ ਖਿਲਾਫ ਵੀ ਬਿਆਨ ਦਿੱਤੇ ਜਾ ਰਹੇ ਨੇ ਨਹੀਂ ਉਹ ਬਿਆਨਾਂ ਕਰਕੇ ਬਰੋਦ ਨਹੀਂ ਇਸ ਚਲ ਬਿਆਨ ਦਾ ਬਰੋਦ ਹੋ ਜਾਏਗਾ ਫਿਲਮ ਮਾੜੀ ਕਰਕੇ ਮਤਲਬ ਜੇ ਕਹੀ ਜੀ ਸਾਡੇ ਸਿੱਖਾਂ ਦੇ ਉੱਤੇ ਬਣਾਈ ਹੋਈ ਹੈ ਉਸ ਕਰਕੇ ਸੀ ਰੱਦ ਕਿਉਂਕਿ ਸਾਰੇ ਜਿਹੜੇ ਸਿੱਖ ਕਿਸਾਨ ਆ ਪੰਜਾਬ ਦੇ ਉਹ ਸਾਰੀ ਸਿੱਖਾਂਗੇ ਨਾ ਪੰਜਾਬੀਆਂ ਸਿੱਖਾਂਗੇ ਮਤਲਬ ਉਹ ਨਹੀਂ ਚੱਲਣੀ ਚਾਹੀਦੀ ਦੁਬਾਰਾ ਵਾ ਫੇਰ ਕਹਣਾ ਸੈਂਟਰ ਸਰਕਾਰ ਨੂੰ ਰੱਦ ਰੱਦ ਕਰੇ